ਜੀ, ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੀ ਗਾਈਡੈਂਸ ਹੇਠ ਅ, ਤੇ ਉਹਨਾਂ ਦੀ ਅ, ਆਪਣਾ ਡਾਇਰੈਕਸ਼ਨਸ ਦੇ ਅੰਡਰ ਅਸੀਂ ਜਿਹੜੇ ਅਲੱਗ-ਅਲੱਗ ਪੀਜੀਜ਼ ਬਣੇ ਹੋਏ ਨੇ ਮਟੌਰ ਪਿੰਡ ਦੇ ਵਿੱਚ ਤੇ ਹੋਰ ਵੀ ਜਿਹੜੇ ਏਰੀਆਜ਼ ਨੇ ਜਿੱਥੇ ਪੀਜੀਜ਼ ਵਗੈਰਾ ਬਣੇ ਨੇ, ਉੱਥੇ ਅਸੀਂ CASO ਆਪਰੇਸ਼ਨ ਕਰ ਰਹੇ ਹਾਂ। ਮੇਨ ਜਿਹੜਾ ਸਾਡਾ ਅ, ਇਹਦਾ ਮੋਟਿਵ ਹੈਗਾ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅ, ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਜਿਹੜੇ ਡਰੱਗਸ ਦੇ, ਕਿਸੇ ਨੇ ਜੇ ਕੋਈ ਡਰੱਗਸ ਵਗੈਰਾ ਰੱਖੇ ਹੋਏ ਨੇ ਜਾਂ ਕੋਈ ਵੇਚਣ ਦਾ ਕੰਮ ਕਰਦਾ ਹੈ ਜਾਂ ਜਿਹੜੇ ਹੋਰ ਸ਼ੱਕੀ ਬੰਦੇ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਜੀ।
ਕੋਈ ਸ਼ੱਕੀ ਮਿਲਿਆ ਇਹਦੇ ਵਿੱਚ?
ਅ, ਜੀ, ਅਸੀਂ ਫਿਲਹਾਲ ਕਰ ਰਹੇ ਹਾਂ ਜੀ ਚੈਕਿੰਗ। ਕੁਝ ਬੰਦੇ ਸਾਨੂੰ ਮਿਲੇ ਵੀ ਨੇ ਤੇ ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਜੇ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਸਾਨੂੰ ਬਰਾਮਦ ਹੁੰਦੀ ਹੈ ਉਹਨਾਂ ਕੋਲੋਂ, ਤਾਂ ਅਸੀਂ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੈ ਉਹ ਕਰਾਂਗੇ ਜੀ।
ਕੋਈ ਖਾਸ ਹਦਾਇਤ ਵੀ ਕੀਤੀ ਗਈ?
ਜੀ, ਇਹੀ ਹੈ ਜੀ, ਬੇਸਿਕਲੀ ਜਿਹੜੇ ਆਪਣੇ ਇੱਥੇ ਪੀਜੀਜ਼ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਇਹ ਵੀ ਹਦਾਇਤ ਕੀਤੀ ਗਈ ਹੈ ਕਿ ਜਿਹੜੇ ਵੈਰੀਫਿਕੇਸ਼ਨ ਹੈ, ਪੁਲਿਸ ਵੈਰੀਫਿਕੇਸ਼ਨ, ਟੈਨੈਂਟ ਵੈਰੀਫਿਕੇਸ਼ਨ ਜਿਹੜੀ ਹੁੰਦੀ ਹੈ, ਕਿ ਉਹ ਕਰਾਈ ਜਾਵੇ। ਇਸ ਤੋਂ ਇਲਾਵਾ ਜਿਹੜੇ ਸੀਸੀਟੀਵੀ ਕੈਮਰੇ ਨੇ ਉਹ ਲੱਗੇ ਹੋਣੇ ਚਾਹੀਦੇ ਨੇ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਇਸ ਇੱਥੇ ਵੀ ਜਿੱਥੇ ਅਸੀਂ ਅ, ਕਰ ਰਹੇ ਹਾਂ ਚੈਕਿੰਗ, ਇੱਥੇ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਤੇ ਇਹਦੀ ਜਿਹੜੀ ਅ, ਆਪਣਾ ਰਿਕਾਰਡਿੰਗ ਹੈ, ਕਾਫੀ ਲੰਬੇ ਸਮੇਂ ਤੱਕ, ਘੱਟੋ ਘੱਟ ਇੱਕ ਹਫ਼ਤੇ ਦੀ ਰਿਕਾਰਡਿੰਗ ਹੋਣੀ ਚਾਹੀਦੀ ਹੈ। ਇਹ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਡਾਇਰੈਕਸ਼ਨਸ ਦੇ ਰਹੇ ਹਾਂ।
ਸਰ, ਆਪਾਂ ਫਿਜ਼ੀਕਲੀ ਮਤਲਬ ਫੋਰਸ ਲੈ ਕੇ ਕਰ ਰਹੇ ਹਾਂ ਜਾਂ ਕੋਈ ਟੈਕਨੀਕਲੀ ਕੋਈ ਹੈਲਪ ਵਗੈਰਾ ਵੀ ਲਿੱਤੀ ਜਾ ਰਹੀ ਹੈ ਇਸ ਸਰਚ ਅਭਿਆਨ ਵਿੱਚ?
ਅ, ਜੀ, ਫਿਜ਼ੀਕਲੀ ਕਰ ਰਹੇ ਹਾਂ, ਬਟ ਇਸ ਤੋਂ ਇਲਾਵਾ ਜਿਹੜੇ ਸਾਡੇ ਸੋਰਸਸ ਨੇ ਉਹਨਾਂ ਤੋਂ ਅਸੀਂ ਇਨਫੋਰਮੇਸ਼ਨ ਲੈ ਕੇ ਕਿ ਕਿਹੜੇ ਏਰੀਆ ਦੇ ਵਿੱਚ ਜ਼ਿਆਦਾ ਹੋਣ ਦੀ ਸੰਭਾਵਨਾ ਹੈਗੀ ਹੈ, ਅਸੀਂ ਉਹ ਜਿਹੜੇ ਪੀਜੀਜ਼ ਨੇ ਉਹਨਾਂ ਨੂੰ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ। ਅ, ਪਰ ਇਸ ਤੋਂ ਇਲਾਵਾ ਫਿਜ਼ੀਕਲੀ ਅਸੀਂ ਇਕੱਲੇ ਇਕੱਲੇ ਜਿਹੜਾ ਪੀਜੀ ਹੈਗਾ ਉਹਦੇ ਜਾ ਕੇ ਅਸੀਂ ਚੈਕਿੰਗ ਕਰ ਰਹੇ ਹਾਂ।
ਸਰ, ਅੱਜ ਸਰਚ ਅਭਿਆਨ ਕੀਤਾ ਕਾਸੋ ਦਾ, ਉਹਦੇ ਬਾਰੇ ਤੁਸੀਂ ਕੀ ਜਾਣਕਾਰੀ ਦਿਓਗੇ? ਪੂਰੀ ਰਿਪੋਰਟ ਆਈ ਹੈ।
ਦੇਖੋ ਜੀ, ਅਸੀਂ ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਮੁਤਾਬਕ ਬਲੌਂਗੀ ਦੇ ਏਰੀਏ ਦੇ ਵਿੱਚ ਜਿਹੜੇ ਪੀਜੀਜ਼ ਨੇ ਸਪੈਸੀਫਿਕਲੀ, ਉਹਨਾਂ ਦੀ ਚੈਕਿੰਗ ਦੇ ਸੰਬੰਧੀ ਅ, ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਤੇ ਇਹਦੇ ਵਿੱਚ ਸਬ ਡਿਵੀਜ਼ਨ ਮੁੱਲਾਪੁਰ ਤੋਂ ਤੇ ਸਬ ਡਿਵੀਜ਼ਨ ਖਰੜ ਤੋਂ ਸਾਰੇ ਐਸਐਚਓ ਸਾਹਿਬਾਨ ਤੇ ਸਾਨੂੰ ਬਾਹਰੋਂ ਏਆਰਪੀ ਟੀਮਸ ਮਿਲੀਆਂ। ਸਾਰਿਆਂ ਨੂੰ ਨਾਲ ਲੈ ਕੇ ਅਸੀਂ ਤਿੰਨ ਜਗ੍ਹਾ ਨਾਕਾਬੰਦੀ ਕੀਤੀ ਤੇ ਨਾਲ ਸਰਚ ਟੀਮਸ ਬਣਾ ਕੇ ਪ੍ਰੋਪਰ ਜਿਹੜਾ ਸਰਚ ਆਪਰੇਸ਼ਨ ਕੀਤਾ ਗਿਆ। ਇਹਦੇ ਸਰਚ ਆਪਰੇਸ਼ਨ ਦੇ ਵਿੱਚ ਅਸੀਂ ਅਹ, ਹਜੇ ਤੱਕ ਚਾਰ ਜਿਹੜੇ ਸ਼ੱਕੀ ਵਿਅਕਤੀ ਨੇ ਉਹ ਰਾਉਂਡ ਅਪ ਕੀਤੇ ਤੇ ਤਿੰਨ ਜਿਹੜੇ ਵਹੀਕਲ ਨੇ ਜਿਹੜੇ ਵਿਦਆਊਟ ਨੰਬਰ ਪਲੇਟ, ਉਹ ਉਹਨਾਂ ਨੂੰ ਵੀ ਅਸੀਂ ਲੈ ਕੇ ਆਏ ਆ। ਉਹਨਾਂ ਦੀ ਫਰਦਰ ਵੈਰੀਫਿਕੇਸ਼ਨ ਚੱਲ ਰਹੀ ਹੈ। ਜੋ ਵੀ ਐਪਰੋਪ੍ਰੀਏਟ ਲੀਗਲ ਐਕਸ਼ਨ ਹੋਇਆ, ਉਹ ਲਿਆ ਜਾਏਗਾ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ, ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ।
ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।